ਹੈਲੋ, ਹਾਂਜੀ, ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਮਿਹਰ ਭਰਿਆ ਸਭ ਦੇ ਸਿਰ ਤੇ ਹੱਥ ਰੱਖੇ, ਸਾਰੀ ਮੇਰੀ YouTube family ਵੀ ਠੀਕ ਹੋਊਗੀ। ਤੇ ਆਪਾਂ ਪਾਉਂਦੇ ਹਾਂ 2-4 ਕੁ ਮਿੰਟਾਂ ਦਾ ਬਲੌਗ, ਬਾਹਲਾ ਲੰਬਾ ਪਾਉਂਦੇ ਨਹੀਂ ਹੈਗੇ। ਸਕੂਟਰੀ ਮੈਂ ਚਾਰਜ ਲਾਉਣੀ ਹੈ, ਚਲੋ ਇੱਕ ਹੱਥ ਨਾਲ ਮੈਥੋਂ ਜਾਣੀ ਨਹੀਂ ਹੈਗੀ ਸਕੂਟਰੀ ਉੱਥੇ। ਬਲੌਗ ਬਣਾ ਕੇ ਆਪਾਂ ਫੇਰ ਪਾਉਂਦੇ ਹਾਂ। ਮੇਰੇ ਪੁੱਤ ਦਾ ਝੋਟਾ ਲੋਕ ਸੇਵਾ ਲਈ, ਲੋਕ ਸੇਵਾ ਲਈ ਰੱਖਿਆ ਹੋਇਆ ਇਹ। ਆਪ ਅਸੀਂ ਖੇਤੀ ਕਰਦੇ ਨਹੀਂ ਹੈਗੇ। ਕੋਈ ਕਰਾਹ ਨੂੰ ਕਹਿ ਦੇ, ਕੋਈ ਵੀ ਉਸ ਨੂੰ ਕਹਿ ਦੇ, ਭਰਤ ਪਾਉਣ ਨੂੰ ਕਹਿ ਦੇ, ਕੋਈ ਉਹ ਨਹੀਂ ਹੈ ਨਾ। ਅੱਜ ਕੱਲ੍ਹ ਦਾ ਇਹੋ ਜਿਹਾ ਯੁੱਗ ਚੱਲ ਰਿਹਾ ਹੈਗਾ, ਕੋਈ ਕਿਸੇ ਨੂੰ ਮੰਗਿਆ ਸਾਈਕਲ ਨਹੀਂ ਦਿੰਦਾ ਹੈਗਾ, ਹੈ ਨਾ। ਜਦੋਂ ਸਾਡੇ 'ਤੇ ਵੀ ਇਹ ਟਾਈਮ ਸੀ, ਹੈ ਨਾ, ਸਾਨੂੰ ਵੀ ਕਿਸੇ ਨੇ ਮੰਗਿਆ ਕਦੇ ਸਾਈਕਲ ਨਹੀਂ ਦਿੱਤਾ ਸੀ। ਅਸੀਂ ਪਰ ਕਿਸੇ ਨੂੰ ਕਦੇ ਜਵਾਬ ਨਹੀਂ ਦਿੱਤਾ। ਆ ਖੜ੍ਹਿਆ ਲਿਬੜਿਆ ਤਿੱਬੜਿਆ, ਹੈ ਨਾ, ਜਿਹੜਾ ਕੋਈ ਕਹਿ ਦਿੰਦਾ ਗਾ ਉਸੇ ਦੀ ਲੈ ਜਾਂਦਾ। ਜੇ ਕਿਸੇ ਦੀ ਸਲਾਹ ਹੁੰਦੀ ਅਗਲਾ ਵੀ ਕੱਲ੍ਹ ਪਰਸੋਂ ਛਤਰੀ ਲਵਾ ਕੇ ਲਿਆਇਆ, ਕਹਿੰਦਾ ਧੁੱਪ ਲੱਗੂ, ਮੈਂ ਭਰਤ ਪਾਉਣੀ ਆ, ਹੈ ਨਾ। ਅਤੇ ਚਲੋ ਰੋਕਦੀ ਮੈਂ ਵੀ ਨਹੀਂ ਹੈਗੀ, ਹੈ ਨਾ, ਭੈਣ ਭਾਈ ਉੱਥੇ ਹੀ ਆਉਂਦਾ ਜਿੱਥੇ ਕੋਈ ਚੀਜ਼ ਹੁੰਦੀ ਆ। ਪਰ ਜਦੋਂ ਨਾ, ਹੈ ਨਾ, ਕੋਈ ਸਾਨੂੰ ਵੀ ਉਸ ਟਾਈਮ ਮੰਗਿਆ ਕੋਈ ਸਾਈਕਲ ਨਹੀਂ ਸੀ ਦਿੰਦਾ। ਉਹ ਗੱਲਾਂ ਮੇਰੇ ਯਾਦ ਆ, ਹੈ ਨਾ, ਵੀ ਕਿਹਦੇ ਕਿਹਦੇ ਮੰਗਤੇ ਹੋਏ ਸੀ ਅਸੀਂ, ਪਰ ਕਿਸੇ ਨੂੰ ਨਹੀਂ ਜਵਾਬ ਦਿੰਦੇ ਹੈਗੇ। ਅਸੀਂ ਆਪਦੀ ਖੇਤੀ ਨਹੀਂ ਕਰਦੇ, ਪੁੱਤ ਮੇਰਾ ਇਹੋ ਜਿਹਾ ਗਾ, ਲੋਕਾਂ ਲਈ ਸਪੈਸ਼ਲ ਲਾਇਆ ਹੋਇਆ ਗਾ, ਕੋਈ ਮਰਜ਼ੀ ਲੈ ਜੇ, ਕਿਸੇ ਨੂੰ ਜਵਾਬ ਨਹੀਂ ਦਿੰਦਾ। ਇਹੋ ਜਿਹੇ ਕੰਮ ਕਰਦਾ, ਖਰਚੇ ਬਹੁਤ ਜ਼ਿਆਦਾ ਕਰਦਾ। ਟਾਇਰ ਪਵਾ ਲਏ, ਵੱਡੇ ਟਾਇਰ ਹਜੇ ਪਵਾਉਣੇ ਆ, ਛੋਟਾ ਆਹ ਉੱਚੇ ਪਵਾ ਕੇ ਲਿਆਇਆ ਹੁਣ, ਕਹਿੰਦਾ ਉੱਚੇ ਪਵਾਉਣੇ, ਮੂਹਰਲਾ ਟਾਇਰ ਉੱਚਾ ਕਰਤਾ। ਉਹ ਟਾਇਰ ਇਹਨਾਂ ਨੇ ਇੱਕ ਟਰਬੋ ਟਰਬੋ ਆ, ਪਤਾ ਨਹੀਂ ਕੀ ਟਰਬੋ ਟਰਬੋ, ਮੈਂ ਨਹੀਂ ਜਾਣਦੀ ਉਹ ਕੀ ਚੀਜ਼ ਹੁੰਦੀ ਆ, ਉਹ ਬਹੁਤ ਮਹਿੰਗੀ ਲੱਗਦੀ ਆ। ਕਹਿੰਦਾ ਹੁਣ ਉਹ ਪਵਾਉਂ ਬਈ, ਮੈਂ ਕਿਹਾ ਇੰਨਾ ਖਰਚਾ ਨਹੀਂ ਦੇ ਹੋਣਾ ਨਾ, ਖੇਤੀ ਕਰਦੇ ਹੋਈਏ ਫੇਰ ਵੀ ਆ, ਵੀ ਆਪ ਤਾਂ ਵਾਹਣ ਠੇਕੇ 'ਤੇ ਲਾਉਂਦੇ ਆ। ਅਤੇ ਇਹੋ ਜਿਹਾ ਭਾਈ ਮੇਰਾ ਬੇਟਾ ਵਾ। ਅੱਜ ਖਾਂਦੇ ਹਾਂ ਸੱਚ ਭਾਈ ਆਪਾਂ ਮੱਖਣੀ ਬਣਾਈ ਤੁਰਤ ਪੈਰ। ਅੱਜ ਖਾਂਦੇ ਆਪਾਂ ਪਿਓਰ ਪੰਜਾਬੀਆਂ ਵਾਲੀ ਰੋਟੀ, ਮੱਖਣੀ ਅਤੇ ਚਟਨੀ ਅਤੇ ਦਹੀਂ, ਨਾਲ ਫੁਲਕੇ, ਨਾਲ ਦੁੱਧ ਦਾ ਠੰਡੀ ਠੰਡੀ ਦਾ, ਠੰਡੇ ਠੰਡੇ ਦੁੱਧ ਦਾ ਭਰਿਆ ਹੋਇਆ ਕੌਲਾ। ਅਤੇ ਆਪਾਂ ਹੁਣ ਖਾਂਦੇ ਹਾਂ ਇਹ ਰੋਟੀ। ਕਿਉਂ ਅੱਗੇ ਆਪਣੀਆਂ ਮਾਵਾਂ, ਹੈ ਨਾ, ਆਪਾਂ ਰੋਟੀ ਪਾ ਕੇ ਦਿੰਦੀਆਂ ਹੁੰਦੀਆਂ, ਉਹ ਵੀ ਉਦੋਂ ਮੱਖਣੀਆਂ, ਦੁੱਧ ਘਿਓ ਆਮ ਹੁੰਦੇ ਸੀ, ਲੱਸੀਆਂ ਦਹੀਂਆਂ, ਹੈ ਨਾ। ਅਤੇ ਹੁਣ ਤਾਂ ਵਿੱਚ ਬੱਚਿਆਂ ਨੂੰ ਵਿਚਾਰਿਆਂ ਨੂੰ ਮੱਖਣੀ ਦਾ ਵੀ ਨਹੀਂ ਪਤਾ ਹੈਗਾ ਵੀ ਮੱਖਣੀ ਕੀ ਚੀਜ਼ ਹੈ, ਜਦੋਂ ਬਣਾਉਂਦੇ ਨਹੀਂ। ਬਾਹਰ ਬੈਠੇ ਨੇ ਮੁੱਲ ਦੀਆਂ ਮੱਖਣੀਆਂ, ਘਰ ਦੇ ਦੁੱਧ ਤਾਂ ਕਿਸੇ ਦੇ ਹੈ ਨਹੀਂ ਹੁਣ। ਹਰ ਇੱਕ ਪਸ਼ੂ ਸਾਂਭਣ ਤੋਂ ਡਰਦਾ ਗਾ, ਹੈ ਨਾ। ਚਲੋ ਪਸ਼ੂ ਤਾਂ ਮੇਰੇ ਵੀ ਨਹੀਂ ਹੈਗਾ ਹੁਣ, ਪਸ਼ੂ ਮੈਂ ਬਥੇਰੇ ਰੱਖੇ ਸੀ, ਮੇਰੇ ਪਸ਼ੂ ਥੋੜ੍ਹੇ ਜਿਹੇ ਖਰਾਬ ਹੋ ਗਏ ਸੀ, ਤਾਂ ਕਰਕੇ ਮੈਨੂੰ ਕੱਢਣੇ ਪੈ ਗਏ। ਪਰਮਾਤਮਾ ਸੁੱਖ ਰੱਖੇ ਅਤੇ ਗਾਹਾਂ ਮੱਝ ਜ਼ਰੂਰ ਲਊਂਗੀ। ਅਤੇ ਮੱਝਾਂ ਬਿਨਾਂ ਮੇਰਾ ਜੀਅ ਨਹੀਂ ਲੱਗਦਾ ਹੈਗਾ, ਪਰ ਕੀ ਕਰਾਂ ਹੁਣ ਮਜਬੂਰੀ 'ਚ। ਖਰਚੇ ਬਾਹਲੇ ਹੋ ਗਏ ਸੀ ਵੀ ਚਲੋ ਹੋਰ, ਹੈ ਨਾ, ਲੰਘ ਜਾਣ ਦੇ ਟਾਈਮ ਆਹ ਛੇ ਕੁ ਮਹੀਨੇ, ਮੂਹਰੇ ਸਿਆਲ 'ਚ ਮੱਝ ਲੈਂਦੇ ਹਾਂ। ਮੱਝ ਬਿਨਾਂ ਨਹੀਂ ਜੱਟਾਂ ਨੂੰ ਸਰਦਾ ਹੁੰਦਾ, ਦੁੱਧ ਲੱਸੀ ਖਾਧੀ ਹੋਵੇ ਜਿਹਨੇ, ਦੁੱਧ ਖੁੱਲ੍ਹੇ ਪੀਤੇ ਹੋਣ, ਉਹਨੂੰ ਨਹੀਂ ਸਰਦਾ।
ਹੁਣ ਆਪਾਂ ਰੋਟੀ ਖਾਂਦੇ ਹਾਂ। ਅੱਜ ਨਾ ਮੈਂ ਦਹੀਂ ਦੁਹੀਂ ਬਣਾ ਕੇ, ਚਟਣੀ ਬਣਾ ਕੇ, ਮੱਖਣੀ, ਸਬਜ਼ੀਆਂ ਤੋਂ ਵੀ ਜੀਅ ਅੱਕ ਜਾਂਦਾ ਹੈ ਨਾ, ਹਰੀਆਂ ਸਬਜ਼ੀਆਂ ਤੋਂ ਵੀ ਜੀਅ ਅੱਕਿਆ ਜਾਂਦਾ। ਅਤੇ ਬਣਾ ਕੇ ਮੈਂ ਆਖਿਆ ਹੁਣ ਮੈਂ ਜਿਵੇਂ ਆਪਾਂ ਨੂੰ ਅੱਗੇ ਮੰਮੀਆਂ ਕਹਿ ਦਿੰਦੀਆਂ ਮੱਖਣੀ ਨਾਲ ਰੋਟੀ ਖਾ ਲਓ ਹੈ ਨਾ, ਉਹ ਚੀਜ਼ ਬਣਾਈ ਅੱਜ ਮੈਂ। ਆ ਗਿਆ ਮੇਰਾ ਬੇਟਾ ਲੋਕ ਸੇਵਾ ਵਾਲਾ, ਲੋਕ ਸੇਵਾ ਤੇ ਲੱਗਿਆ ਹੋਇਆ ਜਿਹੜਾ। ਹੈਪੀ ਬਹੁਤ ਤੰਗ ਕਰਦਾ ਭਾਈ ਸਾਨੂੰ। ਟਰੈਕਟਰ 'ਤੇ ਬਹੁਤ ਬਾਹਲੇ ਖਰਚੇ ਕਰਦਾ, ਬਹੁਤ ਜ਼ਿਆਦਾ ਟਰੈਕਟਰ 'ਤੇ ਖਰਚੇ ਆ ਸਾਡੇ। ਆਹ ਲਵਾ ਲਾਂ, ਆਹ ਲਵਾ ਲਾਂ, ਆਹ ਲਵਾ ਲਾਂ, ਉਹਨੂੰ ਐਵੇਂ ਲੱਗਿਆ ਰਹਿੰਦਾ ਵੀ ਇਹ ਵੀ ਸੋਹਣਾ ਲੱਗੂ, ਆਹ ਵੀ ਸੋਹਣਾ, ਵੀ ਸੋਹਣਾ ਤਾਂ ਬਹੁਤ ਕੁਛ ਲੱਗਦਾ ਹੈ ਨਾ, ਵੀ ਖਰਚਾ ਵੀ ਦੇਖਣਾ ਚਾਹੀਦਾ। ਹਜੇ ਬੱਚਾ, ਮੈਂ ਕਹਿ ਦਿੰਦੀ ਹਾਂ ਚੱਲ ਇਹ ਕਿਹੜਾ ਕਿਤੇ ਬਾਹਰੇ ਸਿੱਟ ਕੇ ਆਉਂਦਾ, ਆਪਦੇ ਸੰਦ 'ਤੇ ਹੀ ਲਾਉਂਦਾ ਹੈ ਨਾ। ਸ਼ੌਂਕ ਆ ਉਹਨੂੰ ਸੰਦਾਂ ਦਾ, ਸੰਦਾਂ ਦਾ ਬਾਹਲਾ ਸ਼ੌਂਕ ਆ। ਜੇ ਉਹਨੂੰ ਮੈਂ ਕਹਿੰਦੀ ਹਾਂ 20-30 ਲੱਖ ਰੁਪਈਆ ਫੜਾ ਦੋ ਨਾ, ਉਹ ਸੰਦਾਂ ਦੇ ਢੇਰ ਲਾ ਦੇ ਘਰੇ, ਜਾਂ 5-4 ਲੱਖ ਦਾ ਉਹ ਟਰੈਕਟਰ 'ਤੇ ਹੀ ਲਾ ਦੇ। ਘੱਟੋ ਘੱਟ ਮੈਨੂੰ ਲੱਗਦਾ ਲੱਖ 2 ਲੱਖ ਰੁਪਈਆ ਤਾਂ ਉਹਨੇ ਟਰੈਕਟਰ 'ਤੇ ਖਰਾਬ ਕਰਤਾ ਲਏ ਤੋਂ ਬਾਅਦ। ਚਲੋ ਜੀ, ਹੁਣ ਆਪਾਂ ਖਾਂਦੇ ਹਾਂ ਰੋਟੀ। ਇੱਥੇ ਕਰਦੇ ਹਾਂ ਵੀਡੀਓ the and. ਇੱਕ ਖਾਈ ਜਾਂਦਾ, ਉਹ ਹਜੇ ਆਊ ਖੇਤੋਂ। ਮੈਂ ਆਪਦੀ ਰੋਟੀ ਪਾ ਲਈ, ਆਪਾਂ ਪਾ ਲਈ ਆਪਦੀ ਰੋਟੀ, ਮੱਖਣੀ, ਦਹੀਂ, ਲੱਸੀ ਤੇ ਬਹੁਤ ਵਧੀਆ ਲੱਗਦੀ ਆ ਨਾ। ਪਿੰਡਾਂ ਦਾ ਖਾਣਾ ਭਾਈ ਸਾਡਾ ਇਹ ਆ। ਜੀਅ ਕਰਦਾ ਕਦੇ ਕਦੇ ਚਟਣੀ ਬਣਾਉਣ ਨੂੰ, ਸਬਜ਼ੀਆਂ ਤੋਂ ਅੱਕ ਜਾਂਦਾ ਜੀ। ਇੱਥੇ ਕਰਦੇ ਹਾਂ ਆਪਾਂ ਵੀਡੀਓ the and. Waheguru Khalsa, Waheguru ji Ki Fateh.